ਇਹਦੇ ਉੱਪਰ ਵੀ ਚੜ ਸਕਦੇ।
ਕੌਣ?
ਉਹ ਨਾ
ਇਹਦੇ ਇੱਥੇ ਹੀ ਪਾ ਕੇ ਬਹਿ ਸਕਦੇ ਆ।
ਲੈ ਚੱਕ ਲੈ ਗੱਡੀ ਦੀ, ਤੂੰ ਮੇਰੇ ਮਗਰ ਭੱਜ ਗਿਆ।
ਬਹੁਤ ਟਾਈਮ ਲੱਗ ਜਾਂਦਾ ਜੀ। ਨਹੀਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ, ਤੇ ਉਮੀਦ ਕਰਦਾ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਤੇ ਇੱਧਰ ਪਈ ਹੈ ਮਿੱਤਰੋ ਗੋਭੀ, ਇਹ ਕੱਲ ਆਪਣੇ ਗੁਰਪ੍ਰੀਤ ਤੋਂ ਆਨਲਾਈਨ ਗੋਭੀ ਲੈ ਕੇ ਆਏ ਸੀਗੇ। ਤੇ ਇਹ ਹੈਗੀ ਹੈ ਬਰੋਕਲੀ, ਜਿਹੜੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲਦੀ ਆ। ਪਤਾ ਤੇ ਗੋਭੀ ਦੇ ਕੀ ਫਾਇਦੇ ਆ?
ਹਾਂਜੀ।
ਜਿੰਨੇ ਮੁੰਡੇ ਕੁੜੀਆਂ ਜਿਹੜੇ ਐਥਲੀਟ ਹੈ, ਮਤਲਬ ਮਿਹਨਤ ਲਾਉਂਦੇ ਆ, ਆਪਣੇ ਦੇਸੀ ਮਿਹਨਤ ਨਹੀਂ, ਜਿਹੜੇ ਮਤਲਬ ਫੋਰਨ ਦੇ ਵੀ ਜ਼ਿਆਦਾ ਹੀ ਥੋੜ੍ਹੇ ਜਿਹਾ ਇੱਦਾਂ ਕਰਦੇ ਆ, ਉਹ ਫਿਰ ਕਹਿੰਦੇ ਬਰੋਕਲੀ ਉਬਾਲ ਕਰ ਖਾਓ, ਇਹ ਖਾਓ, ਉਹ ਖਾਓ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸਾਰੇ ਕਹਿਣ ਦੀਆਂ ਗੱਲਾਂ ਮਿੱਤਰ, ਵੈਸੇ ਖਾਓ ਪੀਓ, ਜ਼ੋਰ ਮਾਰੋ, ਮਿਹਨਤ ਕਰੋ, ਬਸ
ਤੇ ਵੈਜੀਟੇਬਲ ਤਾਂ ਕੋਈ ਵੀ ਹੋਵੇ ਜੀ, ਵਧੀਆ ਹੀ ਹੁੰਦਾ ਹੈ।
ਵਧੀਆ ਹੁੰਦਾ। ਜਾਣੀ ਕਿ ਇਹ ਬਰੋਕਲੀ ਦੇ ਆ ਤਿੰਨ ਫੁੱਲ, ਤੇ ਇਹ ਹੈਗੀ ਆ ਗੋਭੀ। ਜਿਹੜੀ ਇਹ ਸਮਾਨ ਆਇਆ ਨਾ, ਇਹ ਗੁਰਪ੍ਰੀਤ ਉਹਨਾਂ ਦੇ ਖੇਤਾਂ ਦੇ ਵਿੱਚੋਂ ਮਿੱਤਰੋ ਆਇਆ, ਇਸ ਕਰਕੇ ਇਹ ਜਿੰਨੇ ਪਿਆਰ ਨਾਲ ਆਇਆ ਉਨੇ ਪਿਆਰ ਨਾਲ ਆਪਾਂ ਇਹਨੂੰ ਬਣਾਵਾਂਗੇ ਆਪਾਂ ਇਹਨੂੰ।
ਹਾਂਜੀ, ਸਾਰੇ ਫਰੈਸ਼ ਹੈ ਨਾ, ਕਹਿੰਦੇ ਜਦੋਂ ਤੋੜ ਕੇ ਜਦੋਂ ਹੀ ਲੈਣਾ।
ਹਾਂ, ਜਦ ਲੈ ਕੇ ਆਏ ਆ ਤੇ ਪਤਾ ਲੱਗਦਾ ਜਿਹੜੀ ਚੀਜ਼ ਫਰੈਸ਼ ਹੁੰਦੀ ਆ ਉਹ ਵਾਕਈ ਫਰੈਸ਼ ਹੁੰਦੀ ਆ।
ਹਾਂਜੀ।
ਤੇ ਹੋਰ ਸ਼ਮਾ, ਸਭ ਚੜ੍ਹਦੀ ਕਲਾ, ਠੀਕ ਠਾਕ ਵਧੀਆ?
ਹਾਂਜੀ, ਸਭ ਵਧੀਆ ਜੀ।
ਅੱਜ ਖਾਣ ਵਾਸਤੇ
ਅੱਜ ਖਾਣ ਵਾਸਤੇ ਤੜਕਾਂਗੇ ਜੀ, ਬਾਅਦ ਚ ਤੜਕਾਂਗੇ।
ਠੀਕ ਹੋ ਗਿਆ।
ਹਾਂਜੀ।
ਮਿੱਤਰੋ ਆ ਦੇਖੋ ਸਾਡਾ ਦੇਸੀ ਘੀ ਮੁੱਕ ਗਿਆ, ਇਹ ਵੀ ਆਪਾਂ ਤਿਆਰ ਕਰੀਏ ਹਨਾ।
ਹਾਂਜੀ ਹਾਂਜੀ।
ਸਿਆਲ ਚ ਅਸੀਂ ਨਾਲ ਦੇ ਨਾਲ ਮੈਂ ਕਹਿੰਦਾ ਮੈਂ ਦੋ ਤਿੰਨ ਡੱਬੇ ਦੇ ਨਾਲ ਦੇਸੀ ਘੀ ਦੇ ਖਾ ਲਏ ਹੋਣੇ, ਜਿਹੜੇ ਕਹਿੰਦੇ ਫੈਟ ਹੋ ਜਾਂਦਾ, ਕੁਛ ਨਹੀਂ ਹੁੰਦਾ ਮਿੱਤਰੋ। ਆਪਾਂ ਦੋ ਚਮਚੇ ਰੋਜ਼ ਭੜਕਾਈ ਜਾਂਦੇ ਦੇਸੀ ਘੀ ਦੇ, ਗੱਲਬਾਤ ਐਨ ਸਿਰਾ ਹੋ ਜਾਂਦੀ ਫਿਰ।
ਆ ਦੇਖੋ ਨਾ, ਤੁਹਾਨੂੰ ਇੱਕ ਚੀਜ਼ ਦਿਖਾਵਾਂ। ਮੈਂ ਕੱਲ ਨਾ ਦਵਿੰਦਰ ਨੂੰ ਮਾਰਕੀਟ ਨੂੰ ਕਹਿੰਦਾ, ਦੀਦੀ ਕੁਛ ਮੰਗਾਉਣਾ ਹੈ?
ਹਾਂ,
ਮੈਂ ਕਿਹਾ ਵੀ ਹਾਂ, ਔਰੰਜ ਔਰੰਜ ਲੈ ਕੇ ਆਈ।
ਸੰਗਤਰੇ ਲੈ ਕੇ ਆਈ।
ਹਾਂ, ਮੈਂ ਕਿਹਾ ਵੀ ਸੰਤਰੇ ਲੈ ਕੇ ਆਈ।
ਹਾਂ,
ਤੇ ਆਪ ਉਹਨੂੰ ਪਤਾ ਨਹੀਂ, ਦੇਖਿਓ ਚੁਤਾਲੀ ਸੈਂਟ ਦਾ ਇੱਕ ਸੰਤਰਾ ਲੈ ਕੇ ਆਇਆ।
ਇੱਕ ਸੰਗਤ
ਮੈਂ ਤਾਂ ਹੁਣ ਪਿਆ ਦੇਖਿਆ, ਰਾਤ ਲਿਆ ਕੇ ਇੱਥੇ ਰੱਖਦਾ ਹੋਣਾ ਜੀ।
ਨਾ ਖੁੱਲੇ ਮਿਲ ਜਾਂਦੇ, ਖੁੱਲੇ ਸਸਤੇ ਮਿਲ ਜਾਂਦੇ ਸਮਾਂ ਤੇ।
ਜਾਂ ਤਾਂ ਉੱਥੇ ਹੋਣੇ ਨਹੀਂ ਜਾਂ ਵਧੀਆ ਨਹੀਂ ਹੋਣੇ, ਪਤਾ ਨਹੀਂ। ਉਹ ਵਿਚਾਰਾ ਇੱਕ ਲਿਆ ਕੇ ਉੱਥੇ ਰੱਖਤਾ ਹੋਣਾ ਵੀ ਦੀਦੀ ਸਵੇਰੇ ਹੀ ਖਾਣਾ, ਉਹਨੂੰ ਪਤਾ। ਮੈਂ ਤਾਂ ਹੁਣ ਦੇਖਿਆ ਉਹ ਆ ਗਈ ਪਿਆ ਮੈਂ ਚੁਤਾਲੀ ਸੈਂਟ।
ਕਿੰਨੇ ਦਾ ਇਹ, ਕਿੰਨੇ ਦਾ ਬਣਿਆ ਸੀ ਇੰਡੀਆ, ਕਿੰਨੇ ਦਾ ਬਣਿਆ ਇਹ? ਚੁਤਾਲੀ ਸੈਂਟ ਨੂੰ ਕਰੀਬਨ ਸੌ ਨਾ ਗੁਣਾ ਚਾਲੀ ਰੁਪਏ ਦਾ,
ਹਾਂਜੀ, ਚਾਲੀ ਚੁਤਾਲੀ ਰੁਪਏ ਦਾ। ਹਾਂਜੀ
ਚਾਲੀ ਚੁਤਾਲੀ ਰੁਪਏ ਦਾ ਬਣਿਆ ਇੱਕ ਸੰਗਤਰਾ ਹਨਾ।
ਹਾਂਜੀ।
ਸਾਡੀ ਪੈਂਥੀ ਮਿੱਤਰੋ ਚਾਮਲੀ ਹੋਈ ਅੱਜ। ਤੂੰ ਕਾ ਚਾਮਲਿਆ ਮੈਂ ਹੈ? ਤੂੰ ਕਦ ਚਾਮਲਿਆ? ਮੈਂ ਦੱਸ ਤੈਨੂੰ ਕੀ ਕਿਹਾ।
ਕੀ ਹਾਲ ਕਰਿਆ ਪੱਟ ਪੱਟ ਕੇ।
ਆਹ ਹਲੇ ਹੁਣ ਸੈੱਟ ਕੀਤਾ ਨੇ। ਇਹ ਜ਼ਿਆਦਾ ਮੇਰ ਕਰਦਾ ਸੀ। ਹੂੰ, ਤੁਸੀਂ ਜ਼ਿਆਦਾ ਮੇਰ ਮਾਰਦੇ ਹੋ। ਹੂੰ ਹੂੰ ਐ ਖਾਜ ਕਰ ਮੜੀ ਤਾਂ ਐ ਰਾਮ ਆਉਂਦਾ ਇਦਾਂ ਐਦਾਂ ਕਿਤੇ ਮੁੜਾ ਰਾਮ ਆਉਂਦਾ। ਹੂੰ, ਆਹ ਜਿਹੜਾ ਹੱਥ ਇਹਦਾ ਐ ਜਿਹੜਾ ਤੂੰ ਚੱਲਦਾ ਨਾ ਹਾਕੀ ਵਾਂਗ, ਇਹਨੂੰ ਘੱਟ ਰੱਖਿਆ ਕਰ, ਠੀਕ ਹੈ? ਹੁਣ ਤੂੰ ਬੜਾ ਹੋ ਗਿਆ, ਹੁਣ ਤਾਂ ਛੇਤੀ ਤੇਰੇ ਪਿਆ ਕਰਨਗੇ। ਪਹਿਲਾਂ ਨਿਆਣਾ ਤਾਂ ਤੈਨੂੰ ਮੈਂ ਕੁਝ ਕਹਿੰਦਾ ਨਹੀਂ ਸੀ ਹੁੰਦਾ, ਹੁਣ ਤੇ ਖੜਕਾਈ ਹੋ ਗਈ ਤੇਰੀ ਚ। ਆ ਦੇਖੋ, ਬਹਿ ਜਾ ਪੁੱਤ, ਬਹਿ ਜਾ, ਉਹ ਬਹਿ ਜਾ। ਲੈ ਫੇਰ ਕਰ ਜੁੱਧ ਕਰ ਮੇਰਾ ਟੈਂ ਟੈਂ ਕਰ ਜੁੱਧ। ਬਸ ਲੱਗਿਆ ਜ਼ੋਰ।
ਲੱਗ ਉਹ ਗਿਰ ਗਿਆ ਤਾਂ, ਗਿਰ ਗਈ ਦੀ ਬੇਨਤੀ, ਗਿਰ ਗਈ ਦੀ, ਆਪਣੇ ਆਪ ਗਿਰ ਗਈ ਦੀ, ਆਪਣੇ ਜ਼ੋਰ ਨਾਲ ਗਿਰ ਗਿਆ ਤਾਂ। ਦੇਖ ਲਾ, ਤੈਨੂੰ ਕਿਹਾ ਮਾੜੀ ਮੋਟੀ ਹਿਲ ਜੁਲ ਕਰ ਲਿਆ ਕਰ ਤੂੰ ਹੈ। ਹੋ ਸ਼ਮਨ, ਚੱਲੀ ਫਿਰ ਆਪਾਂ।
ਹਾਂਜੀ।
ਤੇ ਮਿੱਤਰੋ, ਸਾਡਾ ਹੈਗਾ ਪ੍ਰੋਗਰਾਮ ਜਾਣ ਦਾ, ਬਾਹਰ ਘੁੰਮਣ ਫਿਰਨ ਦਾ। ਅੱਜ ਮੌਸਮ ਬਹੁਤ ਸੋਹਣਾ ਹੈ ਵੀ ਤੁਰ ਕੇ ਗੇੜਾ ਗੂੜਾ ਕੱਢ ਕੇ ਆਉਂਦੇ ਆ। ਤੇ ਨਾਲੇ ਆਪਣੇ ਸ਼ਹਿਰ ਦੇ ਵਿੱਚ ਲੱਗਦੀ ਆ ਮਾਰਕੀਟ, ਜਿਹੜੀ ਲਗਭਗ ਹਰ ਸ਼ਹਿਰ ਦੇ ਵਿੱਚ ਲੱਗਦੀ ਆ, ਹਰ ਦੇਸ਼ ਦੇ ਵਿੱਚ ਲੱਗਦੀ ਆ, ਆਪਣੇ ਇੰਡੀਆ ਵੀ ਲੱਗਦੀ ਆ। ਮੈਂ ਕਹਿੰਦਾ ਦੁਨੀਆ ਕੋਈ ਕੰਟਰੀ ਨਹੀਂ ਜਿੱਥੇ ਨਹੀਂ ਲੱਗਦੀ ਹੈਗੀ, ਜਿੱਥੇ ਸਭ ਤੋਂ ਸਸਤਾ ਤੇ ਵਾਜਬ ਰੇਟ ਤੇ ਸਮਾਨ ਮਿਲਦਾ। ਆਪਾਂ ਚੱਲਦੇ, ਮੇਰੇ ਕੋਲ ਲੱਗ ਗਈ ਇੱਥੋਂ। ਪੁਲਿਸ ਫਿਰਦੀ ਆ, ਵਿੱਚ ਐਂਬੂਲੈਂਸ ਆਈ ਵੀ। ਦੇਖੋ ਮਿੱਤਰੋ, ਐਂਬੂਲੈਂਸ ਦੀ ਗੱਡੀ ਖੜੀ ਆ ਤੇ ਨਾਲ ਖੜੀ ਹੈ ਗੱਡੀ ਮਾਮਿਆਂ ਦੀ। ਚੱਕਰ ਕੀ ਬਣ ਗਿਆ ਸਵੇਰੇ ਸਵੇਰੇ ਆਪਣੇ ਸ਼ਹਿਰ ਦੇ ਵਿੱਚ? ਕੁਛ ਨਾ ਕੁਛ ਹੋਇਆ ਹੀ ਰਹਿੰਦਾ ਹੈ। ਤੇ ਪਰ ਜਾ ਕੇ ਤੇ ਅੱਜ ਮੌਸਮ ਦੀ ਗੱਲ ਕਰੀਏ, ਅੱਜ ਮੌਸਮ ਆਪਣਾ ਵਧੀਆ ਮੌਸਮ, ਅੱਜ ਠੰਡ ਬਿਲਕੁਲ ਨਹੀਂ ਹੈਗੀ, ਜਮਾਂ ਠੰਡ ਨਹੀਂ ਹੈਗੀ। ਕਿੱਥੇ ਗਏ ਮੈਂ ਤੁਸੀਂ? ਇਹ ਸਭ ਤੋਂ ਪਹਿਲਾਂ ਬਾਹਰ ਖੜ ਜਾਂਦਾ, ਦੇਖ ਲਓ ਇੱਧਰ।
ਸਾਡੇ ਕਿਉਂ ਜਾਂਦਾ ਮੇਰੇ ਸਾਥ ਅੱਗੇ ਅੱਗੇ।
ਕਿੱਥੇ ਗਿਆ ਚੰਦਰ? ਦੇਖਿਆ ਮੇਰੇ ਤੇ ਚੱਲਦਾ ਮਾੜਾ ਜਾਂਦਾ। ਲੈ ਉਹ ਦੇਖ, ਚੱਲ ਐਂ ਤਾਂ ਮਾੜਾ ਰੋਹਬ ਹੈਗਾ ਆਪਣਾ। ਸ਼ਮਾ ਚੱਲੀਏ ਮਾਰ, ਠੀਕ ਹੈ। ਤੇ ਆਪਾਂ ਚੱਲੀਏ ਆਪਣੀ ਸ਼ਾਪ ਤੇ, ਦੇਖੀ ਨਾਲੇ ਕੰਮ ਕਰ ਲੱਗਦਾ ਹਰਮਨ ਸਿੰਘ ਨੇ ਕੰਮ ਕਰਦਾ ਮਿੱਤਰੋ ਨਵੇੜ ਤੇ ਹੁਣੇ। ਤੇ ਨਾਲੇ ਘੁੱਟ ਮਾਰਦੇ ਆ ਕਾਫੀ ਦਾ ਪਿਆਲਾ ਛਕਦੇ ਆ ਤੇ ਉਸ ਤੋਂ ਬਾਅਦ ਫਿਰ ਚੱਲਦਾ ਅੱਗੇ। ਸ਼ਮਾ, ਚਾਹ ਪੀਣੀ ਆ? ਜਿਨਸੈਂਗ ਪੀਣੀ ਆ?
ਮੈਂ ਪੀ ਲਈ।
ਮੈਂ ਬਣਾ ਕੇ ਪੀਣਾ। ਨਹੀਂ, ਐ ਵਧੀਆ ਬਣਦੀ ਆ, ਇਹਨੂੰ ਔਕਣੇ ਦੇਖ ਜੇ ਪੀਣੀ ਆ।
ਨਹੀਂ, ਮੂੰਹ ਮਿੱਠਾ ਮਿੱਠਾ ਹੋਇਆ।
ਉਹ ਚ ਮਿੱਠਾ ਬਿਲਕੁਲ ਨਹੀਂ ਹੈਗਾ।
ਚੱਲ ਦੇਖ ਲਾਂਗੇ, ਬਣਾ ਦੇ।
ਬਿਲਕੁਲ ਮਿੱਠਾ ਇਹਦਾ ਮੈਂ ਮਿੱਠਾ ਭਾਜੀ ਐਡ ਕਰੂੰਗਾ ਤਾਂ ਮਿੱਠਾ ਹੈ, ਨਹੀਂ ਤਾਂ ਮਿੱਠਾ ਹੈ ਜਮਾਂ ਹੀ ਬਿਲਕੁਲ ਵਿਦਆਊਟ ਸ਼ੂਗਰ ਜਿਨਸੈਂਗ। ਓ bello, guarda amico. ਆ ਦੇਖੋ ਮਿੱਤਰ ਕੌਣ ਆਇਆ ਆਪਣਾ। Ciao, come stai? Tutto bene?
Sì.
Di qualcosa a tutti gli amici miei.
Beh,
Anche italiano.
mm, niente. Mi- Miglior kebabaro di sempre e miglior pizzeria di sempre.
ਇਹ ਮੁੰਡਾ ਵੀ Di sempre. ਇਹ ਮੁੰਡਾ ਵੀ ਆਪਣੀ ਜਿਹੜੀ ਆਪਣੇ ਇੰਸਟਾਗ੍ਰਾਮ ਤੇ ਆਪਾਂ ਆਪਣੇ ਪੀਜ਼ੇ ਦੇ ਰਿਲੇਟਡ ਵੀਡੀਓ ਪਾਉਂਦੇ ਨਾ, ਉਹ ਦੇਖਦਾ ਹੁੰਦਾ। ਇਸ ਕਰਕੇ ਵੀ ਆਹ ਦੇਖੋ, ਆਹ ਝੋਲਾ ਇੱਥੇ ਹੀ ਪਿਆ ਪੈ ਗਿਆ ਇਹਦਾ। ਉਹ ਜਿਹਨੂੰ ਦਾ scuola।
Eh, Preferisco vedere lui che andare a scuola.
ਉਹ ਕਹਿੰਦਾ preferisco vedere lui। ਹਰਮਨ ਦੇ ਨਾਲ ਆੜੀ ਪੈ ਗਈ ਇਹਦੀ। ਹੁਣ ਜੇ ਘਰ ਦੇ Vlog ਦੇਖਣਗੇ ਤੇਰਾ, se adesso tuoi genitori guardano i miei video, vedono che tu non sei andato a scuola.
Eh, lo pubblico.
Sì?
Mm, dai.
ਇਹ ਹਰਮਨ ਕੱਢੀ ਮਤਲਬ ਕਫੇ ਜਿਨਸੈਂਗ ਬਣਾਈ ਪੀਣ ਵਾਸਤੇ।
Ginseng.
ਠੀਕ ਹੈ। ਮੈਂ ਸਕੂਲ ਜਾਏਗਾ, ਠੀਕ ਹੈ? Scuola deve andare.
Do- Domani ci vado.
Scuola deve andare sempre, capito? School ਤੋਂ ਕਦੇ ਬੰਕ ਨਹੀਂ ਮਿੱਤਰੋ ਮਾਰਨੀ ਚਾਹੀਦੀ ਆ। ਮੁਝੇ ਬੰਕ ਮਾਰ ਕੇ ਨਾ ਹਰਮਨ ਨੇ ਮੇਰੀ ਆੜੀ ਆ। ਹਰਮਨ ਆਇਆ ਮੈਂ ਆ ਨੇ
ਆ
Caffè ginseng.
ਜਿਨਸੈਂਗ ਦੇ ਕੈਪਸੂਲ। ਮਸ਼ੀਨ is ready ਆਪਣੀ।
ਤੁਹਾਡੀ ਕੀ ਹੈ?
ਤੂੰ ਦੇਖੀ, ਤੂੰ ਇਹ ਭੁੱਲ ਜਾਏਂਗੀ, ਬਾਕੀ ਚਾਹ ਪੀਣੀ ਘਰ ਦੀ, ਤੈਨੂੰ ਦੱਸਤਾ ਮੈਂ ਗੱਲ ਇਹ।
ਅੱਛਾ ਅੱਛਾ, ਦੇਖ ਲੈਂਦੇ ਆ।
ਹੂੰ, ਲੈ ਬਣਾਓ, ਆਪਣੇ ਹੱਥ ਨਾਲ ਬਣਾਓ। ਨਾਲੇ ਜਿਹੜੀ ਆਪਣੀ ਚਾਹ ਬਣਾਉਂਦੇ ਆ, ਉਹਦੇ ਨਾਲੋਂ ਸੌਖੀ ਆ, ਬਸ ਬਟਨ ਦੱਬਣਾ, ਚਾਹ ਬਣ ਜਾਣੀ ਆ।
ਹਾਂ।
ਪਾਣੀ ਹੈ।
ਦੇਖੀ ਵੀ ਪਾਣੀ
ਹੈ।
ਵਾਹਿਗੁਰੂ, ਪਹਿਲੀ ਕਫੇ ਬਣਾਈ ਤੇ।
ਹਾਂਜੀ।
ਬਸ ਮਸ਼ੀਨ ਇੱਥੇ ਰੈਡੀ ਹੋਣੀ ਹੈ ਕਿ ਇਹਨੂੰ ਉੱਪਰ ਚੱਕ ਸਟੈਂਡ ਇਹਦਾ ਨਾ ਕਿਆ ਆ ਹੈਗੀ ਛੋਟੇ ਵਾਲੀ।
ਹਾਂਜੀ ਹਾਂਜੀ। ਹਾਂਜੀ।
ਕੁਰ ਤੋਂ ਆਹ ਥੋੜੀ ਵੱਡੀ ਆ। ਲੈ ਜਬਾ ਛੋਟੇ ਵਾਲੀ।
ਹਾਂਜੀ।
ਲੈ ਵੀ ਚਾਹ ਜੋ ਮਿੱਤਰੋ ਪੀ ਲਿਆ ਸੀ, ਕੰਡੇ ਤੇ ਕਰ ਲਿਆ। ਚਲੀ ਫਿਰ ਆਪਾਂ।
ਹਾਂਜੀ।
ਤੁਰ ਕੇ ਜਾਣਾ ਆਪਾਂ ਨੇ।
ਨਹੀਂ ਜੀ, ਕਾਰ 'ਚ ਚੱਲੋ ਜੀ ਤੁਸੀਂ।
ਉਹ ਪੰਜ ਸੌ ਦਾ ਮੀਟਰ ਹੈ ਇੱਥੇ।
ਨਹੀਂ ਜੀ, ਨਹੀਂ ਜੀ, ਨਹੀਂ, ਬਹੁਤ ਟਾਈਮ ਲੱਗ ਜਾਂਦਾ ਜੀ।
ਮੈਂ ਚਾਬੀ ਵੀ ਚੱਕ ਲਿਆ ਗੱਡੀ ਦੀ। ਤੂੰ ਮੇਰੇ ਮਗਰ ਭੱਜ ਗਿਆ।
ਨਹੀਂ ਜੀ, ਨਹੀਂ, ਤੁਸੀਂ ਕਾਰ ਲੈ ਚੱਲੋ ਪਲੀਜ਼, ਟਾਈਮ ਫਿਰ ਬਹੁਤ ਜ਼ਿਆਦਾ ਹੋ ਜਾਂਦਾ ਆਪਣੇ ਕੋਲ ਇੰਨਾ ਟਾਈਮ।
ਫਿਰ ਚਾਬੀ ਗੱਡੀ ਕੋਠੇ ਚੱਕ ਵੀ ਚੱਕ ਚੱਕ ਲਿਆ ਉੱਥੇ।
ਮੈਂ ਲੈ ਆਉਂਦੀ।
ਵੈਸੇ ਪਤਾ ਗੱਲ ਕੀ ਆ, ਉਹਨਾਂ ਨੇ ਪਾਰਕਿੰਗ ਲੱਭਣਾ ਜਿਹੜਾ ਵਜੇ ਪਹੁੰਚਣਾ ਆਪਾਂ ਨੇ।
ਚਲੋ ਜੀ।
ਠੀਕ ਹੈ ਨੀ?
ਚਲੋ।
ਇੱਥੋਂ ਗੱਡੀ ਸਟਾਰਟ ਕਰਨੀ ਹੈ, ਗੱਡੀ ਲੈ ਕੇ ਜਾਣੀ ਗਾਹਾਂ, ਪਾਰਕਿੰਗ ਲੱਭਣੀ ਆ। ਆ ਤਾਂ ਜਾਣਾ ਦੋ ਸੌ ਦੋ ਸੌ ਤਿੰਨ ਸੌ ਮੀਟਰ ਸਾਰੀ।
ਨਹੀਂ ਜੀ, ਮੈਂ ਨਹੀਂ, ਮੈਂ ਤਾਂ ਕਾਰ ਦੀ ਚਾਬੀ ਲੈ ਕੇ ਆਉਣੀ। ਮੈਨੂੰ ਪਤਾ ਤੁਰ ਕਹਿਣਾ ਸੌਖਾ, ਨੇੜੇ ਹੀ ਆ, ਉੱਥੇ ਘੁੰਮ ਕੇ ਫਿਰ ਤੁਰ ਕੇ ਆਉਣਾ ਜੀ, ਘੱਟੋ ਘੱਟ ਘੰਟਾ ਲੱਗ।
ਚੱਲ ਚੱਕ ਚੱਕ ਚਾਬੀ ਚੱਕ ਲੈ।
ਹਾਂਜੀ।
ਫਾਈਨਲੀ ਮਾਰਕੀਟ ਦੇ ਵਿੱਚ ਪਹੁੰਚ ਗਏ ਆਪਾਂ। ਗੱਡੀ ਆਪਾਂ ਨੇ ਮਿੱਤਰੋ ਨਹੀਂ ਪਾਰਕਿੰਗ ਲਾਤੀ ਉਧਰ, ਤੇ ਲੋਕ ਨਾ ਹੁਣ ਬਹੁਤ ਘੱਟ ਹੈ। ਸਾਰੀਆਂ ਪਾਰਕਿੰਗ ਲਗਭਗ ਵਿਹਲੀ ਚਲੀ ਪਈਆਂ ਤੇ ਟਾਈਮ ਵੀ ਕਾਫੀ ਹੋ ਗਿਆ। ਇੱਕ ਵਜੇ ਮਾਰਕੀਟ ਚੱਕ ਦਿੰਦੇ ਆ ਇਹ। ਸਿਰਫ ਅੱਗੇ ਮਾਰਕੀਟ ਕਿੰਨੀ ਭਰੀ ਹੁੰਦੀ ਸੀ ਨਾ, ਹਨਾ?
ਹਾਂਜੀ, ਹੁਣ ਫਰਕ ਹੈ ਜੀ, ਠੰਡ ਕਰਕੇ ਵੀ ਫਰਕ ਹੈ ਜੀ।
ਹੁਣ ਅੱਗੇ ਨਾ ਫਰਕ ਹੈ। ਹਾਂ,
ਜੇ ਧੁੱਪ ਹੁੰਦੀ ਹੈ ਨਾ ਵਧੀਆ ਫਿਰ ਕਾਫੀ।
ਅੱਗੇ ਤਾਂ ਉਰੇ ਸਾਹ ਨਹੀਂ ਸੀ ਹੁੰਦਾ। ਜੇ ਆਪਾਂ ਕਹਿ ਦਿੰਦੇ ਆ ਵੀ Punjabi ਕਹਿ ਦਈਏ ਸਿੰਪਲ ਭਾਸ਼ਾ ਵੀ ਤਿਲ ਗੇਰ ਨੂੰ ਜਗ੍ਹਾ ਨਹੀਂ ਸੀ ਹੁੰਦੀ। ਹੁਣ ਨਹੀਂ, ਹੁਣ ਘੱਟ ਹੁੰਦਾ ਮਾਹੌਲ। ਅੱਛਾ, ਇੱਧਰ ਭਾਂਡੇ ਲੱਗੇ ਸੀ ਮੈਂ ਦੇਖ। ਆ ਸੈੱਟ ਪਿਆ ਪੂਰਾ ਸਾਰੀ ਆ।
ਹਾਂਜੀ, ਪੂਰੇ ਸੈੱਟ ਨੇ ਸਾਰੇ। ਆਹ ਦੇਖੋ, ਹੋ ਗਈ ਬਾਬੇ ਦੀ ਪੂਰੀ ਸੈੱਟ ਹੈ ਹਨਾ। ਇਹ ਤਾਂ ਵੈਸੇ ਆਪਾਂ ਲੈ ਲਏ ਚਲੋ ਹਨਾ।
ਹੂੰ
ਆਹ ਦੇਖੋ ਕਾਲਿੰਗ ਵਾਲੇ ਆਹ ਵੀ ਕਹਿੰਦੇ ਸੀਗੇ ਆਪਾਂ।
ਸਾਲਵੇ ਇਹ ਪਲਾਸਟਿਕ ਖਰਾਬ ਨਹੀਂ ਹੋਣੀਆਂ।
ਇਹ ਹਾਂਜੀ ਹਾਂਜੀ ਹਾਂ, ਵੈਸੇ ਸੋਹਣੀਆਂ ਨਹੀਂ ਹੈਗੀਆਂ ਇਹ।
ਹੂੰ
ਜੇ ਸੋਹਣੀਆਂ ਹੋਣ ਨਾ ਫਿਰ ਸਹੀ ਹੈ।
ਕੱਚੇ ਨੇ ਖਰਾਬ ਜਾਂ ਚਾਹੇ ਕੱਚੇ ਨੇ, ਕੱਚੇ ਦੀਆਂ ਇਦਾਂ ਚਾਹੀਦੀਆਂ ਇਹ।
ਹੂੰ।
ਨਹੀਂ ਬਣਨੀ ਗੱਲ ਹੋਣੀ।
ਹੂੰ ਹੂੰ ਚਮਚੇ ਵੀ ਹੈਗੇ ਛੋਟੇ ਛੋਟੇ।
ਹੂੰ ਬੂਟ ਵਾਟ ਦੇਖੋ ਮੇਰੇ ਤੋਂ ਕਿੰਨੇ ਵਧੀਆ ਪਏ ਨੇ, ਜੈਂਟਸ ਬੂਟ ਬਾਟਾ ਦੇ ਆ ਦੇਖੋ, ਬਿਆਲੀ ਨੰਬਰ। ਸਾਰੇ ਵੱਡੇ ਵੱਡੇ ਬੂਟ ਪਏ ਸਾਰੇ ਹੀ। ਇੱਥੇ ਇੱਕ ਦਿਨ ਜੈਂਟਸ ਦੀ ਸ਼ਾਪ ਹੁੰਦੀ ਹੈ ਬੂਟ ਦੇ, ਇੱਕ ਦਿਨ ਲੇਡੀਜ਼ ਦੀ ਹੁੰਦੀ ਆ। ਚੱਲੀਏ ਫਿਰ, ਬਣਦੀ ਗੱਲ ਕੋਈ।
ਹਾਂਜੀ ਹਾਂਜੀ, ਨਹੀਂ।
ਇਧਰੋਂ ਆਏ ਫਿਰ, ਇਧਰੋਂ ਸ਼ੁਰੂ ਕਰ ਇਧਰੋਂ। ਦਸ ਦਸ ਯੂਰੋ ਦੇ। ਆਹ ਤਾਂ ਕੀ ਪਤਾ ਇਹਨਾਂ
ਇਹ ਰਿੰਗ ਪਾ ਕੇ ਦੇਖਦੀ, ਦੇਖਿਓ ਕਿੰਨੀ ਵੱਡੀ।
ਉਹ ਤੇਰਾ ਭਲਾ ਵੀ। ਇਹ ਬੀਬੀਆਂ ਪਾਉਂਦੀਆਂ ਨੇ ਪੰਜਾਹ ਸੱਤਰ ਸਾਲ ਦੇ ਨੇ ਨਾ, ਉਹ ਜਰਾ ਪਾਉਂਦੀਆਂ।
ਹਾਂਜੀ ਹਾਂਜੀ। ਹਾਂਜੀ।
ਲੱਗਦਾ ਦੇਖੋ ਪਰਸ ਵਾਲੀ ਹੁੰਦੀ ਹੈ।
ਕਿਹਦੇ?
ਪਰਸ ਪਰਸ ਬਣਾਇਆ ਹੋਇਆ ਨਾ ਨਾ।
ਹੂੰ, ਇਹ ਤਾਂ ਉਹ ਫੋਟੋ ਹੋਏ ਹੁੰਦੇ ਮੈਂ ਬਾਬਾ ਦਾ ਸੱਤ ਪਰ। ਆਪਾਂ ਹੀ ਸ਼ਾਪ ਤੇ ਮਿੱਤਰੋ ਆਏ, ਆਪਣੀ ਨਾ ਜਿਹੜੀ ਆ ਵਾਲੀ ਚੈਨ ਸੀਗੀ ਆਪਣੀ ਡੰਬਲ ਵਾਲੀ, ਇਹ ਟੁੱਟ ਗਈ ਸੀ ਕਿਉਂਕਿ ਨਾ ਜਿਮ ਲਾਉਂਦੇ ਕਦੇ ਖੁੱਲ ਜਾਂਦੀ ਹੈ, ਰੱਖ ਦਿੰਦੇ ਆ, ਇਹਦੀ ਕੜੀ ਨਿਕਲ ਗਈ ਸੀ ਤੇ ਮੈਂ ਦਾਦਾ ਕੋਲ ਆਇਆ ਤੇ ਹੁਣ ਦਾਦਾ ਨੇ ਠੀਕ ਕਰ ਦੇਣੀ ਹੈ। ਇਹ ਦੇਖੋ।
ਦਿਲ ਵਾਲੇ, ਦਿਲ ਵਾਲੇ।
ਹੈ ਲੈਣੇ ਮੁੰਡੇ ਕੋਈ?
ਨੋ ਜੀ।
ਹੋ ਗਏ ਅੱਛੇ ਸੇ, ਅੱਛੇ ਸੇ ਹੋ ਗਈ ਹੈ। ਠੀਕ ਹੈ ਦਾਦਾ। ਕੋਈ ਸਮਾਂ ਹੁੰਦਾ ਸੀਗਾ ਜਿਹੜੀ ਆਹ ਵਾਲੀ ਸਾਰੀ ਦੀ ਸਾਰੀ ਜਗ੍ਹਾ ਮਿੱਤਰੋ ਭਰੀ ਹੁੰਦੀ ਸੀ ਤੇ ਹੁਣ ਸਾਰਾ ਸਾਰਾ ਗਰਾਊਂਡ ਖਾਲੀ ਹੈ। ਚਲੋ ਸਭ ਆਲੇ ਦੁਆਲੇ ਲੱਗੇ ਹੋਏ ਗਮਲਾ, ਪਾਸਾ ਬਿਲਕੁਲ ਖਾਲੀ ਆ। ਤੇ ਇੱਧਰ ਹੈ
ਪਲਾਸਟਿਕ ਦੇ ਆ ਨਾ, ਪਲਾਸਟਿਕ ਦੇ ਆ ਹਨਾ ਹਨਾ।
ਹਾਂ ਪਲਾਸਟਿਕ, ਸਾਰੇ ਪਲਾਸਟਿਕ ਦੇ, ਇੱਕ ਇੱਕ ਦੋ ਦੋ ਯੂਰੋ ਦੇ। ਮੱਛੀ ਦੁਕਾਨ ਮਿੱਤਰੋ, ਮੱਛੀ ਦੀ।
ਆਈ ਫਿਸ਼। ਸਟਾਰ ਫਿਸ਼।
ਹੂੰ, ਸਟਾਰ ਫਿਸ਼। ਹੁਣ ਆਪਾਂ ਆਏ ਆ ਦੁਕਾਨ ਤੇ ਜਿੱਥੋਂ ਆਪਾਂ ਲੈਣੇ ਆ ਚਪਾਤੇ ਗੁਰਸ਼ਾਨ ਸਿੰਘ ਵਾਸਤੇ। ਸਵੇਰੇ ਸਾਜਰੇ ਉੱਠਦਾ ਉਹ ਟਾਈਮ, ਫਿਰ ਉਹਨੂੰ ਜਰਾਬਾਂ ਪਾਉਣ ਨੂੰ ਭੱਜਣਾ ਪੈਂਦਾ ਉਹਨੂੰ।
ਹਾਂਜੀ
ਤੇ ਆਹ ਚੀਜ਼ ਲੈ ਲੈਣੇ ਨਾ ਵਧੀਆ ਆ ਨਿੱਕੇ ਘਰ ਪਾਉਣ ਵਾਸਤੇ, ਉਹ ਵੀ ਵਧੀਆ ਰਹਿੰਦੇ ਆ।
ਹਾਂਜੀ
ਜੇ ਸੁਬਾਹ ਛੇ ਵਜੇ ਉੱਠਦਾ ਬੰਦਾ, ਅੱਧਾ ਪੌਣਾ ਘੰਟਾ ਤਿਆਰ ਤੋਂ ਹੁਣ ਲਾ ਦਿੰਦਾ ਉਹ ਨਾ, ਉਹ ਟਾਈਮ ਉਹਦੇ ਕੰਮ ਆ ਜਾਣਗੇ।
ਹਾਂਜੀ ਹਾਂਜੀ।
ਹਾਂ,
ਨਾਲੇ ਮੇਨ ਗੱਲ ਇਹ ਹੁੰਦੀ ਕਿ ਪਾਉਣੇ ਸੌਖੇ ਆ ਬਿਲਕੁਲ।
ਉਹ ਵੀ ਛੁੱਟੀ ਵਾਲੇ ਦਿਨ ਵੀ ਜਿਵੇਂ ਘਰੇ ਜਰਾਬਾਂ ਪਾਉਣ ਦੀ ਲੋੜ ਨਹੀਂ, ਬੰਦਾ ਨਿਆਣਾ ਪਾਈ ਫਿਰੀ ਜਾਂਦਾ ਨਾ।
ਹਾਂਜੀ ਹਾਂਜੀ।
ਹੂੰ, ਉਹਦਾ ਸਾਈਜ਼ ਚੱਕ ਲਈ ਉਹਦਾ।
ਉਹ ਸਹੀ ਲੱਗਦੇ।
ਇਹ ਤਾਂ ਕਲਰ ਸੀ ਮੇਰਾ, ਆਹ ਕਲਰ ਜ਼ਿਆਦਾ ਵਧੀਆ ਲੱਗਿਆ ਮੈਨੂੰ।
ਸਾਈਜ਼ ਤਾਂ ਤੁਸੀਂ ਆਪਣੇ ਪੈਰਾਂ ਦੇ ਵਿੱਚ ਪਾ ਕੇ ਦੇਖੋ, ਤੁਹਾਡੇ ਮੇਚ ਦੇ
ਨਹੀਂ, ਚਾਲੀ ਇਕਤਾਲੀ ਨੰਬਰ ਚੱਕ ਲੈ ਬਸ, ਚਾਲੀ ਇਕਤਾਲੀ ਚੱਕ ਲੈ, ਪਰ ਕਲਰ ਆ ਚੱਕੀ।
ਕਿਹੜਾ? ਉਹ ਮੈਂ ਤਰਤਾਲੀ ਚੱਕਿਆ ਸੀ, ਸਭ ਤੋਂ ਵੱਡਾ ਇਹ।
ਹਾਂ, ਇਹ ਜ਼ਿਆਦਾ ਵੱਡਾ ਹੋ ਜਾਂਦਾ ਤਰਤਾਲੀ।
ਪਰ ਵੱਡਾ ਤਾਂ ਹੋ ਜਾਂਦਾ ਇਹ ਤਾਂ ਪੂਰਾ ਵੀ ਸਹੀ ਆ ਜਾਂਦਾ ਜੀ।
ਜਾਂ ਫਿਰ ਆਹ ਦੇਖ,
ਫਿਰ ਉਹ ਥੋੜੇ ਜਿਹੇ ਵੱਡੇ ਬਿਆਲੀ।
ਆਹ ਕਿਹੜਾ ਸਾਈਜ਼ ਹੈ? ਆਹ ਚੱਕ ਲੈ, ਤਰਤਾਲੀ ਜ਼ਿਆਦਾ ਵੱਡਾ ਹੋ ਜਾਂਦਾ।
ਇਹ ਤਾਂ ਸਹੀ।
ਇਹ ਖੋਲ ਕੇ ਚੈੱਕ ਕਰ ਤੂੰ,
ਪਾ ਕੇ ਦੇਖੋ ਜੀ ਤੁਸੀਂ।
ਮੈਨੂੰ ਦੇਖਣਾ ਹੀ ਪੈਣਾ। ਠੀਕ ਹੈ ਬਸ। ਹਾਂ ਹਾਂ ਹਾਂ, ਐਨ ਪਰਫੈਕਟ ਹੈ।
ਠੀਕ ਹੈ। ਓਕੇ।
ਸੱਚੀ ਗੱਲ।
ਕਿੰਨਾ ਜੀ?
ਇਹ ਮੈਂ ਕਿਹਾ ਚਾਰ ਚਾਰ ਲੱਗਣੇ, ਚਾਰ ਚਾਰ ਕਿਲੋ ਦੇ।
ਹਾਂਜੀ।
ਇਹਦਾ ਲਾਇਆ ਹੋਇਆ ਸ਼ੀਸ਼ਾ, ਕਹਿੰਦੇ ਕੱਪੜੇ ਕੁਪੜੇ ਪਾ ਕੇ ਇੱਥੇ ਸ਼ੀਸ਼ੇ ਦੇ ਕੇ ਚੈੱਕ ਕਰਕੇ ਜਾਓ।
Pant colour.
ਹੁਣ ਟਾਈਮ ਡੇਢ ਵੱਜ ਗਿਆ ਤੇ ਆਪਾਂ ਆਪਣੀ ਗੱਡੀ ਧੋਣ ਵਾਸਤੇ ਆਊਟਰ ਵਾਜੋ ਪਹੁੰਚ ਗਏ ਹਾਂ, ਕਿਉਂਕਿ ਬਹੁਤ ਮੇਰੇ ਤੋਂ ਗੱਡੀ ਗੰਦੀ ਹੋਈ ਸੀਗੀ। ਮੈਂ ਕਿੱਦਾਂ ਧਵਾਉਣ ਨੂੰ ਫਿਰਦਾ। ਅੱਜ ਮੌਸਮ ਵੀ ਵਧੀਆ ਸੀਗਾ ਤੇ ਥੋੜਾ ਮੈਨੂੰ ਟਾਈਮ ਵੀ ਮਿਲ ਗਿਆ। ਅੰਦਰ ਲੱਗੇ ਮੁੰਡੇ ਗੱਡੀ ਧੋਣ ਵਾਸਤੇ। ਆਪਣੀ ਗੱਡੀ ਖੜੀ ਆ, ਇਸ ਗੱਡੀ ਤੋਂ ਅੱਗੇ ਖੜੀ ਆ। ਲਓ ਜੀ, ਫਾਈਨਲੀ ਗੱਡੀ ਆਪਣੀ ਧੋ ਕੇ ਨਿਕਲੇ ਬਾਹਰ। ਚੈੱਕ ਕਰੋ, ਇਹ ਗੱਡੀ ਆ ਪਹਿਲਾਂ ਵਾਲੀ ਉਹ।
ਜਦੋਂ ਨਾ ਗੱਡੀ ਐਨ ਧੋ ਸਵਾਰ ਕੇ ਚਲਾਉਂਦੇ ਆ ਮਿੱਤਰੋ, ਫਿਰ ਗੱਡੀ ਦਾ ਜਿਹੜਾ ਚਲਾਉਣ ਦਾ ਜਿਹੜਾ ਆਨੰਦ ਹੈ ਨਾ, ਉਹ ਵੀ ਵੱਖਰਾ ਹੀ ਆਉਂਦਾ। ਤੇ ਉੱਤੋਂ ਗੱਡੀ ਧਵਾਈ ਹੋਵੇ ਪੰਦਰਾਂ ਵੀਹ ਦਿਨਾਂ ਤੋਂ ਬਾਅਦ, ਫਿਰ ਤਾਂ ਹੋਰ ਵੀ ਐ ਮੈਨੂੰ ਐ ਬਿਲਕੁਲ ਡਿਫਰੈਂਟ ਡਿਫਰੈਂਟ ਲੱਗਦੀ ਆ। ਮੈਨੂੰ ਲੱਗਦਾ ਨਹੀਂ ਵੀ ਆਪਣੀ ਗੱਡੀ ਚਲਾ ਰਹੇ ਆ, ਬਿਲਕੁਲ ਨਵੀਂ ਨਵੀਂ ਲੱਗਦੀ ਆ। ਸ਼ੀਸ਼ੇ ਵਿੱਚ ਨੂੰ ਵੀ ਦੇਖਦਾ ਇਦਾਂ ਲੱਗਦਾ ਵੀ ਮੈਂ ਜਿੱਦਾਂ ਨਾ ਸ਼ੀਸ਼ਾ ਹੁੰਦਾ ਹੀ ਨਹੀਂ ਅੱਗੇ ਸਾਹਮਣੇ ਫਰੰਟ ਤੇ, ਕਿਉਂਕਿ ਬਾਹਲੀ ਸਾਫ਼ ਸਾਫ਼ ਹੀ ਲੱਗਦੀ ਹੈ ਨਾ। ਗੱਡੀ ਹਫ਼ਤੇ ਇੱਕ ਵਾਰ ਧਵਾ ਲੇ ਕਰਨੀ ਆਪਾਂ ਨੇ, ਬਹੁਤ ਟਾਈਮ ਡਿਲੇ ਕਰੇ ਨਹੀਂ ਕਰਨਾ। ਜਿਹੜਾ ਪਹਿਲੇ ਪਹਿਲੇ ਵਕਤ ਵਾ, ਹੁਣ ਨਹੀਂ ਪੈਣ ਦੇਣਾ ਆਪਾਂ ਨੇ। ਹਰ ਹਫ਼ਤੇ ਇੱਕ ਵਾਰ ਗੱਡੀ ਆਪਾਂ ਜ਼ਰੂਰ ਮਿੱਤਰੋ ਐ ਕਲੀਨ ਬੰਦਾ ਕਰਾ ਕੇ ਰੱਖੇ ਨਾ, ਫਿਰ ਗੱਡੀ ਸੋਹਣੀ ਵੀ ਲੱਗਦੀ, ਚਲਾਉਣ ਨੂੰ ਵੀ ਦਿਲ ਕਰਦਾ ਰਹਿੰਦਾ ਗੱਡੀ ਨੂੰ। ਤੇ ਵੀ ਆਪਣਾ ਗੁਰਸ਼ਾਨ ਸਿੰਘ ਮੈਂ ਤਾਂ ਸਕੂਲ ਪੜ੍ਹ ਕੇ ਆ ਗਿਆ, ਤੇ ਗੁਰਸ਼ਾਨ ਤੇ ਬਾਅਦ ਕੀ ਜਾਂਦਾ ਜੀ
ਹੂੰ। ਹਾਂਜੀ, ਤੇ ਬਾਕੀ
ਚਪਾਤੇ ਤੇ ਦੇਖੀ ਬਾਕੀ।
ਦੇਖਿਆ ਪਾ ਕੇ ਤਾਂ ਪਾਉਂਦੇ।
ਤੇ ਮੰਮਾ ਕਹਿੰਦੇ ਸਵੇਟਰ ਹੈ ਗੁਰਸ਼ਾਨ ਜੋ ਸਕੂਲ ਨੂੰ ਜਾਣ ਨੂੰ ਉੱਠਦਾ ਨਾ, ਕਹਿੰਦੀ ਬਹੁਤ ਜ਼ਿਆਦਾ ਵੀ ਠੰਡ ਵੀ ਸਵੇਟਰ ਹੁੰਦੀ ਹੈ, ਫਿਰ ਥੋੜੀ ਡਿਸਟਰਬੇਸ਼ਨ ਜੀ ਹੁੰਦੀ ਹੈ।
ਨਹੀਂ। ਹੂੰ।
ਇੱਥੋਂ ਬੋਲੂਗਾ ਇਹ। ਜੇ ਨਾ ਮਤਲਬ ਮੇਜ ਆਈ ਫਿਰ ਮੈਂ ਪਾ ਕੇ ਦੇਖੀ ਆ।
ਤੁਹਾਡੇ ਆਉਂਦੇ ਨੇ?
ਮੈਂ ਆਉਂਦੀ ਫੜ ਤੂੰ ਖਿੱਚੋ ਤੈਨੂੰ ਇਹ ਓਕੇ
ਮੇਰੇ ਵੀ ਆਇਆ। ਨਿੱਘ ਦਾ ਪੂਰਾ, ਨਿੱਘ ਦਾ ਪੂਰਾ।
ਹੈ। ਇਹਨੂੰ ਪਾ ਕੇ ਬਾਹਰ ਨਾ ਜਾਈ ਕਰੀ, ਤੁਰ ਕੇ ਦੇਖ, ਉੱਠ ਕੇ ਉੱਠ।
ਖੜੇ।
ਤੂੰ ਉੱਠ ਕੇ ਬੈਠ ਕੇ ਮੇਰੇ ਗੁੱਸਣੇ।
ਕਿੰਨੇ ਕਿੱਡੇ ਪੈਰ, ਤੁਹਾਡੇ ਨਾਲੋਂ ਵੱਡੇ ਪੈਰ ਹੋ ਗਏ ਜੀ ਇਹਦੇ।
ਹਾਂ, ਸਿਰ ਬੜੇ ਸਰਦਾਰਾਂ ਦੇ ਪੈਰ।
ਹਲੋ।
ਨਹੀਂ, ਇਹ ਵਧੀਆ ਹੋ ਗਿਆ ਨਾ ਸ਼ਾਇਦ, ਹਨਾ?
ਹੂੰ। ਓਏ,
ਇਹਨੂੰ ਐ ਕਰੀ ਨਾ ਆਪਣੇ ਬੂਟਾਂ ਨੂੰ, ਇਹਨੂੰ ਬਾਹਰ ਨਾ ਦੇ ਕੇ ਜਾਈਂ,
ਕਰੀ ਪਾਉਂਗਾ।
ਠੀਕ ਹੈ?
ਓਕੇ।
ਹੂੰ
ਅਜੇ ਇੱਕ ਨੰਬਰ ਹੋਰ ਵੱਡਾ ਵੀ ਚੱਲ ਜਾਣਾ ਸੀਗਾ ਜੀ।
ਹਾਂ ਹਾਂ ਹਾਂ
ਨਾ ਕਰੋ ਸਾਨੂੰ, ਨਾ ਪੁੱਤ, ਐ ਨਾ ਕਰੋ ਪੁੱਤ, ਨਾ ਨਾ ਸੁਣਾ, ਐ ਨਾ ਕਰ ਪੁੱਤ।
ਨਾ ਪੁੱਤ ਛੱਡ ਦੇ, ਨਾ ਪੁੱਤ ਨਾ ਛੱਡ ਛੱਡ ਪੁੱਤ, ਠੀਕ ਹੈ।
ਮੈਂ ਕਿਹੜਾ ਕੁੱਟਿਆ?
ਹੂੰ
ਆ ਦੇਖੋ, ਇਹ ਸਿਰਫ ਏਦਾਂ ਹੀ ਏਦਾਂ ਬੰਦੇ ਕਰਨਾ ਮੈਂ।
ਗੁੱਸਾ ਦਾ ਮੌਕਾ ਚਾਹੀਦਾ ਨਾ ਚੱਕਣ ਦਾ ਬਸ ਨਾ। ਆਨੇ ਉਹ ਵੀ ਲੋਟ ਰਹਿੰਦਾ, ਇੱਕ ਨੂੰ ਲੋਟ ਰਹਿੰਦਾ ਉਹ।
ਖੁਸ਼ ਰਹਿੰਦਾ ਜੀ ਪੂਰਾ ਆਪਣਾ ਨੂੰ।
ਹਾਂ, ਇਹ ਜਮਾ ਜਿਹਨੂੰ ਮੈਂ ਖਿਲਾਉਣਾ ਇਹਨੂੰ, ਮੇਰੇ ਕੋਲ ਤਿੰਗੜ ਜਾਂਦਾ ਇਹ।
ਇਹ ਕਿਹੜਾ ਖੁਸ਼ ਰਿਹਾ।
ਹਾਂ।
ਗੁਸ਼ਾਨ ਜਿੱਦਾਂ ਮਰਜ਼ੀ ਇਹ ਕਰੀ ਜਾਵੇ, ਗੁਸ਼ਾਨ ਕੋਲੇ ਲੋਟ ਰਹਿੰਦਾ। ਹਨਾ ਬੇਨਤੀ ਹੈ, ਹਨਾ ਬੇਨਤੀ ਹੈ।
ਮਾਂ ਤਾਂ ਦਿਆ ਬੱਤਾ।
ਮੇਰੇ ਨਾਲ ਕਾਹਤੇ ਗੱਲ ਹੈ? ਮੇਰੇ ਧੱਕੇ ਨਾਲ ਖੇਡੀ ਖੇਡੀ। ਹੋਰ ਸੁਣਾ, ਠੀਕ ਹੈ?
ਹੂੰ।
ਵਧੀਆ ਫਿਰ ਖੇਡਣਾ ਜੀ ਫਿਰ ਅੱਜ?
ਸੈੱਟ। ਅੱਜ ਨਹੀਂ, ਹੋਰ ਦਿਨ ਦੇਖਾਂਗੇ।
ਅੱਜ ਰੈਸਟ ਕਰਨੀ। ਕਿੱਦਾਂ ਲਾਉਣਾ ਮੈਂ ਹੁਣ? ਅਗਲੀ ਅਗਲੀ ਮੈਚ ਲਾਉਣਾ ਸੀ ਨਾ, ਪੂਰੇ ਗੇਮ ਰੱਖ ਕੇ ਲਾਉਣਾ, ਓਵਰ ਰੱਖ ਕੇ ਮੈਚ ਲਾਉਣਾ ਹੈ ਨਾ।
ਹਾਂ।
ਦੋ ਤਿੰਨ ਓਵਰ ਦਾ ਮੈਚ, ਕੋਈ ਚੀਜ਼ ਵੀ ਰੱਖਣਾ, ਜਿਹੜਾ ਹਾਰੂਗਾ ਉਹਨੂੰ ਡੰਡ ਵੀ ਲੱਗੂਗਾ, ਜਿੱਤ ਰਿਹਾ ਨੂੰ ਮੈਚ ਕੋਈ ਚੀਜ਼ ਮਿਲੂਗੀ।
ਹੂੰ। ਦੇਖ ਲਾਂਗੇ।
ਐਦਾਂ ਖੇਡਾਂਗੇ ਆਪਾਂ, ਠੀਕ ਹੈ?
ਸਹੀ ਆ।
ਚੱਲ ਫਿਰ ਹੁਣ ਤੂੰ
ਇੱਕ ਮਿੰਟ, ਇਹ ਤਾਂ ਉਹ ਹੈ ਨਾ, ਇਹਦੇ ਨਾਲ ਤਾਂ ਫਿਰ ਇੱਕ ਮਿੰਟ, ਇਹਦੇ ਉੱਪਰ ਵੀ ਚੜ ਸਕਦੇ,
ਕੌਣ?
ਉਹ ਨਾ
ਇਹਦੇ ਇੱਥੇ ਹੀ ਪਾ ਕੇ ਬਹਿ ਸਕਦੇ ਆ।
ਲੈ।
ਉੱਪਰ ਵੀ ਪਾ ਸਕਦੇ ਨਾ।
ਪਰ ਥੱਲੇ ਨਾ ਜਾਈ ਪਾ ਕੇ ਨਾ, ਫਿਰ ਲਿਬੜ ਨਾ ਜਾਣਗੇ ਥੱਲੇ। ਜੇ ਲਿਬੜ ਗਏ ਫਿਰ ਔਖਾ ਹੋ ਜਾਣਾ, ਨਹੀਂ ਤਾਂ ਕੋਈ ਚੱਕਰ ਨਹੀਂ ਹੈਗਾ। ਪਰ ਆਪਣੇ ਅੱਗੇ ਕਹਿੰਦੇ ਹੁੰਦੇ, ਆਪਣੇ ਕਹਾਵਤ ਦੀ ਕਹਿੰਦੇ ਵੀ ਜੇ ਬੂਟ ਪਾ ਕੇ ਮੰਜੇ ਜਿਹੜੇ ਕੋਈ ਸੱਪ ਆਏ ਨੇ ਉਹਨੇ ਨਾ।
ਹਾਂਜੀ।
ਹੈ, ਬੂਟ ਪਾ ਕੇ ਮੰਜੇ 'ਤੇ ਚੜੇ ਸੱਪ ਆਇਆ।
ਹਾਂ, ਹੋਰ ਕੀ। ਅੱਜ ਪੁੱਤ ਤੇਰੇ ਵਰਗੇ ਨਹੀਂ ਨਿਆਣੇ ਦਾ ਨਾ, ਸਾਨੂੰ ਤਾਂ ਦਾਦੀ ਦਾਦੇ ਉਹਨਾਂ ਸਾਨੂੰ ਇੱਕ ਨਾਲ ਜਾ ਕੇ ਰੱਖੇ, ਕਦੇ ਕਦੇ ਕਿਹੜੀ ਕਹਾਵਤ, ਕਦੇ ਕਿਹੜੀ ਕਹਾਵਤ। ਅਸੀਂ ਤਾਂ ਕਹਾਵਤਾਂ ਸੁਣ ਸੁਣ ਬੜੇ ਹੋ ਗਏ। ਕਹਿੰਦੇ ਜੇ ਬੂਟ ਪਾ ਕੇ ਉੱਪਰ ਚੜਾਂਗੇ, ਮੰਜੇ 'ਤੇ ਪਾਉਂਗੇ, ਸੱਪ ਮੰਜੇ 'ਤੇ ਆ ਜਾਊਗਾ। ਐਂ ਐਂ ਕਹਾਵਤਾਂ ਹੁੰਦੀਆਂ ਦੀਆਂ।
ਹੂੰ।
ਆਹੋ, ਉਹ ਬੱਚੇ ਉਦੋਂ ਰੁਕਦੇ ਨਹੀਂ ਹੋਣੇ, ਉਹ ਰੋਕਣ ਵਾਸਤੇ ਹੋਣਾ ਹੈ ਨਾ।
ਉਹ ਸਮੇਂ ਨਾਲ ਚੀਜ਼ਾਂ ਚੇਂਜ ਹੋ ਗਈਆਂ ਨਾ। ਹਾਂ, ਕਿਉਂਕਿ ਸਾਡੇ ਅੱਗੇ ਤਾਂ ਕੱਚੇ ਪਏ ਹੁੰਦੇ ਤੇ ਹਨਾ, ਇੱਕ ਨੇ ਮੱਝਾਂ ਦੇ ਗੋਹੇ ਜਿਹੇ ਪਏ ਹੁੰਦੇ ਤੇ ਇੱਕ ਹੀ ਚੜ੍ਹਦੇ ਨੇ ਉੱਪਰ ਛਾਲਾਂ ਮਾਰ ਕੇ ਨਾ। ਉਹ ਕਹਿੰਦੇ ਵੀ ਆਹ ਸੋਹਣਾ ਤਰੀਕਾ ਹੈ ਸਮਝਾਉਣ ਦਾ।
ਹਾਂਜੀ ਹਾਂ।
ਇਹ ਸਾਰੀਆਂ ਜਿਹੜੀਆਂ ਗੱਲਾਂ ਸੀ ਸਮਝਾਉਣ ਵਾਸਤੇ ਸੀਗੀਆਂ, ਠੀਕ ਹੈ। ਤੁਹਾਡੇ ਕੁਝ ਪੱਲੇ ਨਹੀਂ ਪੈਂਦਾ, ਕੋਈ ਗੱਲ ਪੱਲੇ ਨਹੀਂ ਪੈਂਦੀ ਤੁਹਾਡੇ, ਕੋਈ ਗੱਲ ਪੱਲੇ ਨਹੀਂ ਪੈਂਦੀ। ਤੁਸੀਂ ਬੰਦੇ ਬਣ ਜਾਓ ਤੁਸੀਂ। ਮੇਰੇ ਨਾਲ ਪੰਗੇ ਬਹੁਤ ਲੈਣ ਲੱਗਾ ਹੁਣ ਤੂੰ। ਅੱਛਾ, ਤੂੰ ਬਹੁਤ ਖਰਾਬ ਹੋ ਗਿਆ ਬੈਂਤੀ ਤੂੰ।
ਇਹ ਜ਼ੋਰ ਦੀ ਮਾਰਦਾ ਦੀ।
ਚਲੋ ਫਿਰ ਚਾਹ ਪੀਣੀ ਕੁੱਟ ਹੁਣ?
ਚਲੋ।
ਚਾਹ ਹੋ
ਸ਼ਮਾ, ਚਾਹ ਤੂੰ ਕੱਲੀ ਗਲਾਸ ਭਰ ਕੇ ਦੇਖ, ਤੈਨੂੰ ਪਤਾ ਬਾਹਰ ਇੰਨਾ ਵਧੀਆ ਮੌਸਮ ਹੈ। ਹੈ ਨਹੀਂ ਮੈਂ ਆਹ ਗਲਾਸ ਕਿਸ ਤਰ੍ਹਾਂ ਭਰਿਆ ਕੇ ਦਿੰਦਾ
ਇਹ ਤਾਂ ਜੀ ਪੁਰਾਣੀ ਪਈ ਸੀ, ਗਰਮ ਕਰਕੇ ਤੁਹਾਡੇ ਵਾਸਤੇ ਨਵੀਂ ਬਣਾ ਦਿੰਦੀ ਆ ਜੀ ਮੈਂ।
ਨਹੀਂ ਬਾਈ।
ਇਹ ਪਈ ਸੀਗੀ ਮੈਨੂੰ।
ਸ਼ਾਇਦ ਕਿੱਦਾਂ ਹੀ ਪੀਣੀ ਆ ਐ ਪੂਰਾ ਕੈੜੀ ਬਈ, ਕੈੜੀ ਐਂਡ ਕੈੜੀ ਚਾ, ਹੈਵੀ ਡੋਜ਼ ਚਾਹ ਦੀ ਮੈਂ ਠੋਕ ਕੇ ਚਾਹ ਰੱਖਿਓ, ਠੀਕ ਹੈ।
ਕੜੀ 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 ਹੈਵੀ ਡੋਜ਼।
ਦੇਖ ਕੇ ਚਾਹ ਯਾਦ ਆ ਗਈ ਹੈ ਨਾ।
ਸਹੀ ਗੱਲ ਹੈ। ਟਾਈਮ ਚਾਰ ਵੱਜ ਗਏ ਨਾ, ਬਸ ਫਿਰ ਚਾਹ ਦਾ ਘੁੱਟ ਪੀਏ ਤੇ ਫਿਰ ਚੱਲੀਏ ਕੰਮ ਤੇ ਆਪਾਂ, ਠੀਕ ਨੀ?
ਹਾਂਜੀ ਹਾਂਜੀ ਹਾਂ।
ਟਾਈਮ ਹੁਣ ਮੇਰੇ ਤੋਂ ਨੌ ਵੱਜ ਗਏ ਆ ਤੇ ਆਪਣਾ ਕੰਮ ਕਾਰ ਚੱਲਦਾ ਹੈ ਤੇ ਤੁਸੀਂ ਇੱਧਰ ਮਿਲੋ ਦਵਿੰਦਰ ਸਿੰਘ ਨੂੰ। ਦਵਿੰਦਰ ਸਿੰਘ, ਹੋਰ ਦਵਿੰਦਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਨ ਵਧੀਆ ਭਾਈ, ਠੀਕ ਠਾਕ ਜੀ, ਤੁਸੀਂ ਦੱਸੋ?
ਘਰ ਪਰਿਵਾਰ ਸਭ ਚੜ੍ਹਦੀ ਕਲਾ?
ਸਭ ਠੀਕ ਹੈ ਜੀ, ਵਧੀਆ।
ਕਾਰੋਬਾਰ ਵਧੀਆ?
ਕਾਰੋਬਾਰ ਚੱਲੀ ਜਾਂਦਾ ਜੀ, ਜਾਈ ਜਾਂਦੇ ਜੀ ਕੰਮ ਤੇ।
ਹੁਣ ਠੰਡ ਘਟ ਗਈ ਹੈ ਹੁਣ।
ਠੰਡ ਘਟ ਗਈ ਹੁਣ, ਫਿਰ ਮੀਂਹ ਦੱਸਿਆ ਵੀ ਅੱਗੇ ਅਗਲੇ ਦਿਨਾਂ 'ਚ ਕਾਫੀ ਦੱਸਿਆ ਵੀ ਠੰਡ ਹੋ ਜਾਣੀ।
ਹੂੰ Italy ਵਿੱਚ ਨਾ ਮੇਰੇ ਤੋਂ ਇਦਾਂ ਹੈ, ਜਿਹੜੇ ਕੰਮ ਕਰਾਂ ਮਤਲਬ ਮੇਨ ਕੰਮ Italy ਵਿੱਚ ਉਹ ਖੇਤੀਬਾੜੀ ਦਾ ਕੰਮ ਮਤਲਬ ਮੇਨ, ਜਿੰਨੇ ਆਪਣੇ ਮੁੰਡੇ ਨਵੇਂ ਆਉਂਦੇ ਖੇਤੀਬਾੜੀ ਕੰਮ ਤੇ ਹੀ ਆਉਂਦੇ। ਜਿਹੜਾ ਜੱਦੀ ਦਾ ਕੰਮ ਹੈ ਉਹ ਵੀ ਖੇਤੀਬਾੜੀ ਵਿੱਚ ਆਉਂਦਾ, ਪਰ ਥੋੜ੍ਹਾ ਜਿਹਾ ਫਰਕ ਜ਼ਰੂਰ ਹੈ ਕਿਉਂਕਿ ਸਵੇਰ ਟਾਈਮ ਉੱਠ ਕੇ ਬੰਦੇ ਜਾਣਾ ਖੇਤਾਂ ਦੇ ਵਿੱਚ, ਥੋੜ੍ਹੀ ਗੱਲ ਹੋਰ ਹੁੰਦੀ ਆ। ਤੇ ਹਾਂ, ਇਹ ਕੈਮਰੇ ਹੁੰਦੇ, ਇਕੱਲੇ ਇਕੱਲੇ ਘਰ ਜਾਣਾ ਹਨਾ, ਵੱਖ ਵੱਖ ਘਰ ਇਹਨਾਂ ਦੇ, ਥੋੜ੍ਹਾ ਬੰਦਾ ਅੰਡਰ ਪ੍ਰੈਸ਼ਰ ਬੰਦਾ ਕੰਮ ਕਰਦਾ ਮਾੜਾ ਜਿਹਾ ਹਨਾ।
ਉਹ ਉਹ ਖੁੱਲੇ 'ਚ ਹੁੰਦੇ ਥੋੜ੍ਹੇ ਜਿਹੇ, ਅਸੀਂ ਕੈਮਰਿਆਂ 'ਚ ਹੁੰਦੇ ਜੀ। ਜਿੱਥੇ ਅੱਜ ਗਏ ਸੀ ਜੀ, ਬਹੁਤ ਕੈਮਰੇ ਲੱਗੇ ਹੋਏ ਸੀ ਉੱਥੇ, ਉਹ ਘਰ 'ਚ ਹਰੇਕ ਜਗ੍ਹਾ ਕੈਮਰਾ ਜੀ।
ਹਾਂ ਹਾਂ
ਵੈਸੇ ਦੇਖੇ ਕੋਈ ਨਾ ਦੇਖੇ ਜੀ, ਜਿਹੜੀ ਆਪਣੇ ਆਪ ਤੋਂ ਬੰਦੇ ਨੂੰ ਹੋ ਜਾਂਦਾ ਜੀ ਵੀ ਕੈਮਰੇ ਫਿਰ ਅਗਲਾ ਕਹਿੰਦਾ ਬੰਦੇ ਬੈਠੇ ਸੀ, ਖੜੇ ਸੀਗੇ, ਫੋਨ ਸੁਣਦੇ ਸੀਗੇ, ਇਹ ਚੀਜ਼।
ਹੋ ਜਾਂਦਾ, ਹਾਂ। ਜਿਹੜੇ ਹਰ ਟਾਈਮ ਐ ਅਤੈਂਤ ਰਹਿਣਾ ਪੈਂਦਾ, ਅਤੈਂਤ ਹੁੰਦਾ ਵੀ ਅਟੈਂਸ਼ਨ ਵੀ ਰਹਿਣਾ ਪੈਂਦਾ ਹੈ ਨਾ ਵੀ ਸਤਰਕ, ਉਹਦਾ ਗਾਣਾ ਕ੍ਰਾਈਮ ਪੈਟਰੋਲ ਵਾਂਗੂ ਸਤਰਕ ਰਹਿਣਾ ਪੈਂਦਾ, ਸਤਰਕ ਸਤਰਕ ਹਨਾ, ਸਤਰਕ ਸਤਰਕ ਰਹਿਣਾ ਪੈਂਦਾ।
ਸਤਰਕ ਜਿੱਦਾਂ ਕਹਿ ਸਕਦੇ ਹਾਂ। ਸਤਰਕ।
ਚਲੋ ਬਣਾਓ ਪੀਜ਼ਾ ਪੂਜ਼ਾ ਖਾਓ ਫੇਰ ਦੇਖੋ। ਤੇ ਬਾਕੀ ਮੈਂ ਤੁਹਾਨੂੰ ਬਾਹਰ ਦਾ ਦਿਖਾਉਂਦਾ ਮੈਂ ਫੁੱਲ ਵਟਾ ਫੁੱਲ ਮਿੱਤਰੋ ਹਨੇਰਾ ਹੋਇਆ ਵੈਣ ਤੇ ਆਪਣੇ ਅੰਦਰ ਟੇਬਲ ਲੱਗੇ ਬੈਠੇ ਸੀਗੇ ਪਹਿਲਾਂ ਕਸਟਮਰ ਆਪਣੇ, ਤੇ ਹਲੇ ਦੋ ਜਣੇ ਬੈਠੇ ਆ। ਫੁੰਗੋ ਚੱਲਦਾ ਅੰਦਰ, ਪੂਰਾ ਨਿੱਘ ਬਣਿਆ ਵਧੀਆ। ਤੇ ਸਾਡੇ ਸ਼ਹਿਰ ਦਾ ਮਾਹੌਲ ਕੁਛ ਐਦਾਂ ਦਾ ਹੈ ਹੁਣ ਨਾ, ਬਿਲਕੁਲ ਸ਼ਾਂਤੀ ਸ਼ਾਂਤੀ ਰਹਿੰਦੀ ਇਹਨਾਂ ਦਿਨਾਂ ਦੇ ਵਿੱਚ। ਕੰਮਕਾਰ ਥੋੜੇ ਘਟੇ ਹੋਏ ਆ, ਸਾਰੇ ਪਾਸੇ ਹੀ ਘਟੇ ਹੋਏ ਆ ਕੰਮਕਾਰ। ਲੋਕ ਨਾ ਮਤਲਬ ਵੀ ਠੰਡ ਕਹਿੰਦੇ ਜਿਵੇਂ ਆਉਂਦੀ ਲੱਗਦੀ ਆ ਜਾਂ ਜਾਂਦੀ ਲੱਗਦੀ ਆ, ਇਦਾਂ ਲਾ ਲਓ ਵੀ ਹੁਣ ਠੰਡ ਤਾਂ ਜ਼ਰੂਰ ਘਟੀ ਆ, ਪਰ ਹੁਣ ਫਿਰ ਵੀ ਲੋਕ ਥੋੜੇ ਅੰਦਰ ਨਾਲ ਛੇਤੀ ਵੜ ਜਾਂਦੇ, ਪਤਾ ਨਹੀਂ ਕਾਹਤੇ। ਨਹੀਂ ਤਾਂ ਆਹ ਏਰੀਆ ਪੂਰਾ ਰੌਣਕ ਮੇਲਾ ਹੁੰਦਾ, ਹੁਣ ਬਹੁਤ ਜ਼ਿਆਦਾ ਫਰਕ ਪਿਆ ਵਾ ਤੇ ਟਾਈਮ ਦੇ ਨਾਲ ਵਿਹਲਾ ਹੀ ਕੰਮ ਹੋ ਜਾਂਦਾ ਬਸ। ਪਹਿਲਾਂ ਪਹਿਲਾਂ ਹੀ ਕੰਮ ਸਟਾਰਟ ਹੁੰਦਾ, ਪਹਿਲਾਂ ਪਹਿਲਾਂ ਹੀ ਕੰਮ ਮੁੱਕ ਲੈਂਦਾ। ਲੈ ਵਿਸ਼ਾਲ ਵੀ Mangiare
Sidu. Sidu.
ਆਲੂ,
patatine fritte, French fries, ਆਲੂ
French fries, ਆਲੂ,
ਤੇ ਹੋਰ ਕੀ ਇਹਨਾਂ ਨੂੰ ਪੋਟੈਟੋ, ਹੋਰ
ਪੋਟੈਟੋ, patate.
Patate. Davide, vuoi ਆਲੂ? Patatine fritte vuoi mangiare?
Ma certo!
Dai, è bello, prendi tutte, tutte e due.
Tutte mie?
Tutte e due.
Grazie, gentilissimo.
Dai. ਕਿਹੜਾ ਪੀਜ਼ਾ ਖਾਣਾ ਸ਼ਾਨਵੀਰ ਨੇ?
Mangiare.
ਹੈ?
ਜਨੀ ਸੌਂ ਜਾਓ ਫਿਰ ਚੁੱਪ ਕਰ।
ਦੁੱਧ ਦਾ ਘੁੱਟ ਪੀ ਕੇ ਸੌਂ ਜਾ ਬੇਟਾ ਕੱਲ। ਮਨ ਕਰਦਾ ਨਹੀਂ ਪੁੱਤਰ ਮੇਰਾ?
ਨਹੀਂ ਖਾਂਗੇ, ਇੱਕ ਪੀਸ ਖਾ ਲੂੰਗੀ।
ਨਹੀਂ, ਮੈਂ ਨਹੀਂ ਖਾਣਾ ਯਾਰ। ਮੈਂ ਪਹਿਲਾਂ ਕਬਾਬ ਦਾ ਰੋਲ ਖਾ ਲਿਆ ਇੱਕ ਪਹਿਲਾਂ।
ਵੀ ਆਪਣਾ ਇੱਕ ਕਿਤਨਾ ਨਹੀਂ ਖਾਣਾ
ਕਿਹਦਾ ਮੈਂ
ਇੱਕ ਦੀ ਫੜੀ ਖਾਣੀਆਂ ਨੇ।
ਤੈਨੂੰ ਪਤਾ ਇੱਕ ਬੰਦੇ ਪੁੱਤਰ ਸਿਰਾ ਪੀਜ਼ਾ ਨਹੀਂ ਖਾਂਦਾ।
ਹੈ? ਉਹਦੇ ਦਾਵੀ ਤੇ ਲੱਗਿਆ ਹੋਇਆ, ਦਾਵੀ ਦੇ।
ਇਹਨੇ ਬਾਅਦ 'ਚ ਕਹਿਣਾ ਮੇਰੇ ਨਾਲ ਦਾ ਹੀ ਖਾਣਾ।
ਹੋਵੇ।
ਉਹ ਦਾਵੀ ਦੇ ਇਹ ਉੱਪਰ ਮੂੰਹ ਚ ਕੇ ਵਿੱਚ ਕੈਚਅਪ ਮੈਂ ਸੀ ਪਾ ਲਿਆ।
ਮੈਂ ਨਹੀਂ ਦੇਣਾ।
Forte forte ragazzi, dai. ਲਈ ਟਾਈਮ ਹੈ ਤੋਂ ਦਸ ਵੱਜ ਗਏ ਨੇ ਤੇ ਲਾਸਟ ਟੱਚ ਆਪਾਂ ਦੇਣ ਲੱਗੇ। ਅੱਜ ਮਾਰਕੀਟ ਆਪਾਂ ਵੀ ਜਾਂਦਾ, ਝਾੜੂ ਉਧਰੋਂ ਆਉਣ ਲੱਗੇ। ਜੇ ਆਪਾਂ ਮਾਰਕੀਟ ਗਏ ਨਾ, ਉੱਥੋਂ ਆ ਵੀ ਲੈ ਜਾਂਦੇ ਸਣੇ ਝਾੜੂ ਸਣੇ ਮਾਨੀਕੋ ਮਾਨੀ ਵੀ ਡੰਡੇ ਨੂੰ ਕਹਿ ਦਿੰਦੇ ਆ। ਇਹ ਆਪਾਂ ਮਿਲਿਆ ਪੰਜ ਯੂਰੋ ਦਾ ਤੇ ਪੰਜ ਮਤਲਬ ਵੀ ਪੰਜ ਸੌ ਰੁਪਏ ਦਾ। ਚਲਿਏ ਪੁੱਤਰ, ਚੱਲੀਏ ਵੀ? ਚਲੋ ਚਲੋ ਚੱਲੀਏ ਮਿੱਤਰੋ। ਟਾਈਮ ਸਾਢੇ ਦਸ ਹੋ ਗਿਆ। ਅੱਜ ਆਪਾਂ ਥੋੜਾ ਜਿਹਾ ਸਮੇਂ ਦੇ ਨਾਲ ਵਿਹਲੇ ਹੋ ਗਏ ਆਪਾਂ ਤੇ ਗੁਰਸ਼ਾਨ ਵੀਰ ਨੇ ਪੀਜ਼ਾ ਦੀ ਫਾੜੀ ਖਾ ਲਈ ਆਪਣੇ ਨੇ ਤੇ ਆਪਾਂ ਮੈਂ ਤਾਂ ਦੁਪਹਿਰ ਕਬਾਬ ਜਿਹਾ ਖਾ ਲਿਆ, ਕਬਾਬ ਸੇ ਢਿੱਡ ਭਰ ਗਿਆ।
ਅੱਛਾ।
ਤੁਸੀਂ ਘਰੇ ਰੋਟੀ ਪਾਣੀ ਖਾਣੀ ਆ?
ਹਾਂਜੀ, ਬਿਲਕੁਲ।
ਚਲੋ ਵੀ ਚੱਲੀਏ। ਤੇ ਬਾਕੀ ਮਿੱਤਰੋ, ਕੁੱਲ ਮਿਲਾ ਕੇ ਬੜਾ ਸੋਹਣਾ ਰਿਹਾ ਅੱਜ ਦਾ ਦਿਨ। Prego signore, prego. ਹਾਲੇ ਕਸਟਮਰ ਆਪਣੇ ਆਈ ਜਾਂਦੇ ਆ। Sì signore, oggi abbiamo chiuso un po' presto.
Grazie.
ਤੇ ਕਿਉਂਕਿ ਅੱਜ ਕੰਮ ਥੋੜਾ ਜਿਹਾ ਘੱਟ ਸੀਗਾ ਤੇ ਹੁਣ ਗਾਹਕ ਤਾਂ ਹੁਣ ਤੱਕ ਆਈ ਜਾਂਦੇ ਆ, ਪਰ ਜੇ ਟਾਈਮ ਕਰਾਂਗੇ ਤਾਂ ਫਿਰ ਇਦਾਂ ਹੋ ਜਾਂਦਾ ਕਈ ਵਾਰ ਵੀ ਚਲੋ ਵੀ ਆਪਾਂ ਵੀ ਜੋ ਕੰਮ ਘੱਟ ਹੈ ਤਾਂ ਸ਼ੌਪ ਪਹਿਲਾਂ ਆਪਾਂ ਕਲੋਜ਼ ਕਰ ਦਿੰਦੇ ਹਾਂ।
ਹਾਂਜੀ।
ਫਿਰ ਵੀ ਸਾਡੇ ਟਾਈਮ ਸਾਢੇ ਦਸ ਵਜੇ ਮਿੱਤਰੋ ਹੈਗਾ ਹੈ, ਆਪਾਂ ਨੇ ਫਿਰ ਵੀ ਗਿਆਰਾਂ ਨੂੰ ਅੱਗੇ ਵੱਜ ਜਾਂਦੇ ਆ। ਅੱਜ ਅਸੀਂ ਟਾਈਮ ਨਾਲ ਮਤਲਬ ਵੀ ਪ੍ਰੋਪਰ ਟਾਈਮ ਨਾਲ ਆਪਣੀ ਸ਼ਾਪ ਕਲੋਜ਼ ਕੀਤੀ ਅੱਜ ਆਪਾਂ ਨੇ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਕੁੱਲ ਮਿਲਾ ਕੇ ਤੁਹਾਡੇ ਕੋਲ ਸਾਰੇ ਦਾ ਸਾਰਾ Vlog ਆਪਣਾ ਸ਼ੇਅਰ ਕੀਤਾ ਅੱਜ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।